ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਗੁਰਮੁਖੋ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ, ਇਹਨੂੰ ਕਹਿੰਦੇ ਨੇ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਜਿਹਦੇ ਬੰਧਨ ਕੱਟ ਦਿੱਤੇ ਉਹ ਗੁਰਮੁਖੋ। ਬੰਧਨ ਦਾ ਅਰਥ ਅੰਦਰੂਨੀ ਤੌਰ ਤੇ ਕੋਈ ਵਿਕਾਰ ਉਹਦੀ ਸੁਰਤ ਨੂੰ ਆਪਣੇ ਵੱਲ ਖਿੱਚਦੇ ਹੀ ਨਹੀਂ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਮਝ ਗਏ, ਵਿਕਾਰਾਂ ਤੋਂ ਪਿੱਛੇ ਹਟ ਜਾਂਦਾ। ਫਿਰ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਖੇ। ਅਗਲੀ ਗੱਲ ਸੁਣਿਓ, ਸਤਿਗੁਰ ਸਿੱਖ ਕਾ ਹਲਤ ਪਲਤ ਲਫ਼ਜ਼ ਹੈ ਗੁਰਮੁਖੋ। ਦ੍ਰਿਸ਼ਟਮਾਨ ਵਿੱਚ ਜਿੰਨੇ ਲੋਕ ਨੇ ਸਿਰਫ ਦ੍ਰਿਸ਼ਟਮਾਨ ਸਵਾਰਨ ਚ ਮਦਦ ਕਰ ਸਕਦੇ ਆ, ਪਰ ਗੁਰੂ ਸਾਹਿਬ ਇਹ ਲੋਕ ਵੀ ਸਵਾਰਦੇ ਆ ਤੇ ਕਹਿੰਦੇ ਪਲਤ ਤੇਰਾ ਪਰਲੋਕ ਵੀ ਸਵਾਰਾਂਗਾ। ਅਗਲੀ ਗੱਲ, ਜਿਉਂਦੇ ਜੀ ਸਰੀਰ ਨਾਲ ਵੀ ਤੇਰੇ ਨਾਲ ਖਾਂ, ਤੇ ਪਿਆਰਿਆ ਜਿੱਦਣ ਤੂੰ ਸਰੀਰ ਛੱਡ ਦਿੱਤਾ, ਪਰਿਵਾਰ ਤੇਰਾ ਸਰੀਰ ਨੂੰ ਲੱਕੜਾਂ 'ਚ ਫੂਕੇਗਾ, ਤੈਨੂੰ ਮੈਂ ਭਰੋਸਾ ਦੇਣਾ ਮੈਂ ਤੇਰੀ ਜਿੰਦ ਦੇ ਨਾਲ ਚੱਲਾਂ। ਆਹ ਹੈ ਗੁਰੂ ਦੀ ਮਹਾਨਤਾ। ਫਿਰ ਅਲ ਸੁਣਿਓ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਗੁਰਮੁਖੋ ਜੀ ਨਾਲ, ਸਰੀਰ ਨਾਲ ਤਾਂ ਸਾਰੇ ਸਾਂਭਦੇ ਆ, ਜੀ ਨਾਲ ਇਹਨੂੰ ਥੋੜਾ ਜਿਹਾ ਹੋਰ ਕਿਵੇਂ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਫਿਰ ਅਰਜੈ ਸਰੀਰ ਨਾਲ ਤਾਂ ਹੈ ਬੰਧਨ ਕੱਟ ਦਿੱਤੇ, ਦੁਰਮਤ ਖਤਮ ਕੀਤੀ। ਮਹਾਰਾਜ ਕਹਿੰਦੇ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੈ। ਗੁਰਮੁਖੋ ਗੁਰਸਿੱਖ ਹੈ। ਹੁਣ ਇਸ ਤੋਂ ਅੱਗੇ ਥੋੜਾ ਜਿਹਾ ਫਿਰ ਮੇਰੀ ਬੇਨਤੀ ਹੈ ਜੀ, ਮੈਂ ਰਹਿਣਾ ਸਿਰਫ ਬਾਣੀ 'ਚ। ਹਜ਼ੂਰ ਨੇ ਇਹ ਗੁਰੂ ਰਾਮਦਾਸ ਦੇ ਜਿੰਨੇ ਸੱਚੀ ਲਾਉਣੇ ਜੀ, ਮੈਂ ਤਾਂ ਕੱਲ ਦਾ ਜਦੋਂ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਮੈਂ ਕੱਲ ਦਾ ਧਿਆਨ ਹੀ ਮੇਰਾ ਇੱਧਰ ਹੈ, ਮੈਂ ਨੋਟ ਕਰੀ ਜਾ, ਜਿੰਨੇ ਗੁਰਸਿੱਖਾਂ ਦੀ ਸਿਫਤ ਵਿੱਚ ਸ਼ਬਦ ਗੁਰੂ ਰਾਮਦਾਸ ਨੇ ਉਚਾਰਨ ਕੀਤੇ ਸ਼ਾਇਦ ਹੋਰ ਕਿਤੇ ਨਹੀਂ ਮਿਲਣਗੇ। ਮਹਾਰਾਜ ਜੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਇੱਕ ਸ਼ਬਦ ਹੈ ਜੀ ਗੌੜੀ ਰਾਗ 'ਚ। ਮੇਰੀ ਫਿਰ ਬੇਨਤੀ ਸੁਣਿਓ ਕਿ ਸਿੱਖ ਤੇ ਗੁਰੂ ਕਿਉਂਕਿ ਇਸ ਅਵਸਥਾ ਤੇ ਪਹੁੰਚੇਗਾ ਤੇ ਜਨ ਨਾਨਕ ਧੂੜ ਮੰਗੇ ਤੇ ਇਸ ਗੁਰਸਿੱਖੀ। ਗੁਰੂ ਰਾਮਦਾਸ ਜੀ ਦੇ ਬਚਨ ਨੇ, ਮੈਂ ਕਈ ਵਾਰੀ ਉਦਾਹਰਨ ਦਿੱਤੀ ਹੈ ਕਿ ਜਿਵੇਂ ਆਪ ਮਾਤਾਵਾਂ ਬੀਬੀਆਂ ਬੈਠੀਆਂ ਜੀ, ਸੰਤਾਨ ਹੈ, ਮਾਂ ਨੇ ਪੁੱਤਰ ਨੂੰ, ਬੱਚੇ ਨੂੰ ਜਨਮ ਦਿੱਤਾ। ਹੁਣ ਯਾਦ ਰੱਖੋ, ਜਦੋਂ ਬੱਚੇ ਦਾ ਜਨਮ ਹੋਇਆ, ਬੱਚੇ ਨੂੰ ਭੁੱਖ ਲੱਗਦੀ ਹੈ, ਪਰ ਉਹ ਜਿਹੜੀ ਮਹਿਸੂਸ ਕਰਨ ਦੀ ਰੱਬ ਨੇ ਦਾਤ ਦਿੱਤੀ, ਉਹ ਰੋ ਸਕਦਾ ਹੈ। ਰੋਏ ਦੁੱਧ ਦਿੰਦੀ ਹੈ ਨਾ। ਆਮ ਤੌਰ ਤੇ ਕਹਿੰਦੇ ਰੋਣ ਤੋਂ ਬਿਨਾ ਮਾਂ ਵੀ ਦੁੱਧ ਨਹੀਂ ਦਿੰਦੀ। ਇਹ ਕਹਾਵਤ ਝੂਠੀ ਪੈ ਜਾਂਦੀ ਜੇ ਬਾਣੀ ਅਨੁਸਾਰ। ਮੇਰੀ ਗੱਲ ਧਿਆਨ ਨਾਲ ਸੁਣੋ, ਬਾਣੀ ਅਨੁਸਾਰ ਸੱਚ ਨਹੀਂ ਹੈ। ਪੰਜਾਬੀ 'ਚ ਕਹਿੰਦੇ ਰੋਇਆਂ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਗੁਰੂ ਰਾਮਦਾਸ ਕਹਿੰਦੇ ਝੂਠ ਹੈ ਕਿ ਮਾਂ ਤੇ ਬੱਚੇ ਦਾ ਅੰਦਰੂਨੀ ਰਿਸ਼ਤਾ ਇਹ ਵੇ ਜਿਹੜਾ ਪਿਓ ਨੂੰ ਵੀ ਪਤਾ ਨਹੀਂ, ਅਜੇ ਪਤੀ ਨੂੰ ਪਤਾ ਨਹੀਂ ਤੇ ਬੱਚੇ ਦੇ ਬਾਪ ਨੂੰ ਪਤਾ ਨਹੀਂ। ਬਾਪ ਬਾਹਰ ਤੁਰਿਆ ਫਿਰਦਾ, ਪਰ ਪੀੜਾ ਤਾਂ ਮਾਂ ਨੇ ਸਹੀ ਹੈ ਨਾ। ਉਹ ਜਿੰਨੇ ਪੀੜਾ ਸਹੀ, ਜਿਹਦੇ ਕੁੱਖ 'ਚ ਪਲਿਆ। ਹੁਣ ਉਹ ਬੱਚਾ ਜਦੋਂ ਰਾਤ ਨੂੰ ਸੁੱਤਾ ਹੈ, ਦਿਨੇ ਸੁੱਤਾ ਹੈ, ਅਜੇ ਉਹ ਛੋਟਾ ਜਿਹਾ ਪੰਜ ਚਾਰ ਮਹੀਨੇ ਦਾ ਕਹਿ ਲਓ, ਮਾਂ ਅੰਦਰ ਬਾਹਰ ਕੰਮ ਕਰਦੀ, ਭਾਂਡੇ ਧੋ, ਜੋ ਵੀ ਕੰਮ ਕਾਰ ਕਰਦੀ, ਪਰ ਉਹ ਬੱਚਾ ਰੋ ਵੀ ਨਹੀਂ ਰਿਹਾ, ਐ ਗੂੜ੍ਹੀ ਨੀਂਦ ਸੁੱਤਾ ਹੈ। ਤੇ ਮਾਈ ਨੂੰ ਪਤਾ ਕੀ ਹੁੰਦਾ, ਮਾਂ ਅਚਨਚੇਤ ਹੱਥ ਧੋਂਦੀ ਏ ਤੇ ਸੁੱਤੇ ਬੱਚੇ ਨੂੰ ਉਠਾਉਣ ਲੱਗ ਪੈਂਦੀ। ਗੂੜ੍ਹੀ ਨੀਂਦ ਸੁੱਤਾ, ਉਹਨੂੰ ਉਠਾਉਂਦੀ ਏ, ਤੇ ਉਹ ਜੇ ਪੁੱਛੇ ਵੀ ਤੂੰ ਕਿਉਂ ਉਠਾ ਰਹੀ ਹੈ, ਸੁੱਤਾ ਰਹਿਣ ਦੇ ਬੱਚੇ ਨੂੰ, ਉਹ ਕਹਿੰਦੀ ਇਹਨੂੰ ਭੁੱਖ ਲੱਗ ਗਈ। ਬੱਚਾ ਰੋਇਆ ਤੇ ਨਹੀਂ ਨਾ। ਫਿਰ ਅੱਜ ਸੁਣਿਓ, ਬੱਚਾ ਰੋਇਆ ਨਹੀਂ, ਹਾਲਾਂਕਿ ਬੱਚਾ ਸੁੱਤਾ ਹੋਇਆ ਜਦੋਂ ਭੁੱਖ ਲੱਗਦੀ ਕਈ ਵਾਰੀ ਆਪਣੇ ਬੁੱਲਾਂ ਨਾਲ ਇੰਜ ਜਿਵੇਂ ਮਾਂ ਦਾ ਦੁੱਧ ਚੁੰਗ ਰਿਹਾ ਕਰਦਾ ਨਾ ਜੀ। ਮਹਾਰਾਜ ਨੇ ਕੈਸੇ ਕਮਾਲ ਦੀ ਉਦਾਹਰਨ ਦਿੱਤੀ ਗੁਰਮੁਖੋ, ਸਿੱਖ ਤੇ ਗੁਰੂ ਦਾ ਨਾਤਾ ਕੀ ਹੈ। ਬੱਚਾ ਗਹਿਰੀ ਨੀਂਦ ਸੁੱਤਾ ਹੈ, ਮਾਂ ਉਠਾ ਰਹੀ ਹੈ ਕਿ ਇਹ ਦੁੱਧ ਪਿਆਣਾ ਹੈ, ਤੇ ਜੇ ਕੋਈ ਪੁੱਛਦਾ ਸੁੱਤਾ ਰਹਿਣ ਦੇ, ਉਹ ਕਹਿੰਦੀ ਭੁੱਖ ਲੱਗੀ। ਤੇ ਦੂਜਾ ਜਿਹਦੀਆਂ ਆਂਦਰਾਂ ਨਹੀਂ ਜੁੜੀਆਂ, ਜਿਹਦਾ ਉਹ ਰਿਸ਼ਤਾ ਨਹੀਂ ਜਿਹੜਾ ਮਾਂ ਤੇ ਪੁੱਤਰ ਦਾ, ਮਾਂ ਤੇ ਧੀ ਦਾ, ਉਹ ਉਹ ਕਹਿੰਦਾ ਉਹ ਵੀ ਰੋ ਤੇ ਰਿਹਾ ਨਹੀਂ, ਤੂੰ ਦੁੱਧ ਕਿਉਂ ਦੇ ਰਹੀ ਹੈ, ਸੁੱਤਾ ਹੈ। ਉਹ ਕਹਿੰਦੀ ਤੁਹਾਨੂੰ ਪਤਾ ਨਹੀਂ, ਜਦੋਂ ਮੈਂ ਕੰਮ ਕਰ ਰਹੀ ਸਾਂ ਮੇਰੇ ਸੀਨੇ ਵਿੱਚੋਂ ਦੁੱਧ ਆਪਣੇ ਆਪ ਸਿੰਮਣ ਲੱਗ ਪਿਆ, ਮੈਨੂੰ ਪਤਾ ਲੱਗ ਗਿਆ ਸੁੱਤੇ ਹੋਏ ਨੂੰ ਭੁੱਖ ਲੱਗੀ ਹੈ। ਆਹ ਹੈ ਸਿੱਖ ਤੇ ਗੁਰੂ ਦਾ ਰਿਸ਼ਤਾ। ਲਓ ਬਈ ਧਿਆਨ ਨਾਲ ਸੁਣਿਓ ਮੇਰੇ, ਆਹ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ। ਕਈ ਵਾਰੀ ਕਈ ਸੱਜਣ ਬਿਲਕੁਲ ਅਰਦਾਸ ਨਹੀਂ ਕਰਦੇ, ਫੁਰਨਾ ਵੀ ਨਹੀਂ ਬਣਾਉਂਦੇ, ਸਿਰਫ ਸਿੱਖੀ ਨੂੰ ਕਮਾਉਂਦੇ ਨੇ। ਸੱਚ ਇਹ ਵੇ ਕਿ ਜਦੋਂ ਗੁਰੂ ਜੀ ਨੂੰ ਲੋੜ ਭਾਸਦੀ ਏ, ਜਿਵੇਂ ਮਾਂ ਸੁੱਤੇ ਹੋਏ ਨੂੰ ਉਠਾ ਕੇ ਉਹਦੀ ਲੋੜ ਹੈ ਦੁੱਧ ਦਿੰਦੀ ਹੈ, ਸਿੱਖ ਨੂੰ ਲੋੜ ਪਵੇ ਤੇ ਨਾ ਵੀ ਅਰਦਾਸ ਕਰੇ, ਗੁਰੂ ਬੂਹਾ ਖੜਕਾ ਕੇ ਵੀ ਉਹਦੇ ਘਰ ਦਾਤ ਦੇ ਦਿੰਦਾ।
ਇਹ ਨਾਤਾ ਹੈ ਅੰਦਰੂਨੀ। ਮੈਂ ਫਿਰ ਅਰਜ਼ ਕਰਾਂਗਾ, ਬਾਪ ਨੂੰ ਨਹੀਂ ਖਿੱਚ ਪਈ, ਦਾਦੀ ਬੈਠੀ ਕੋਲ ਬੈਠੀ ਉਹਨੂੰ ਕਿਉਂ ਨਹੀਂ ਪਈ? ਕਿਉਂਕਿ ਸਿਰ ਮਾਂ ਤੇ ਪੁੱਤਰ ਦਾ ਇਸ ਅਨੁਭਵ ਨੂੰ ਜਾਂ ਗੁਰੂ ਜਾਣਦਾ ਤੇ ਜਾਂ ਸਿੱਖ ਜਾਣਦਾ ਹੈ। ਸਤਿਗੁਰਾਂ ਨੇ ਬਾਣੀ 'ਚ ਗੁਰੂ ਰਾਮਦਾਸ ਜੀ ਨੇ ਫਰਮਾਇਆ, ਜਿਉ ਜਨਨੀ, ਦੋ ਸ਼ਬਦ ਨੇ, ਇੱਕ ਹੈ ਜਿਉ ਜਨਨੀ ਗਰਭ ਪਾਲਤੀ, ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਦੂਜਾ ਸ਼ਬਦ ਹੈ ਗੁਰੂ ਰਾਮਦਾਸ ਜੀ ਦਾ, ਜਿਉ ਜਨਨੀ ਸੁਤ ਜਨ ਪਾਲਤੀ, ਰਾਖੈ ਨਦਰ ਮਝਾਰ। ਇਸ ਤਰ੍ਹਾਂ ਗੁਰੂ ਆਪਣੇ ਸਿੱਖ ਨੂੰ ਰੱਖਦਾ। ਗੁਰਮੁਖੋ, ਇਹ ਲਫ਼ਜ਼ ਫਿਰ ਸੁਣਿਓ, ਇਹ ਤਾਂ ਅਨੁਭਵ ਵਾਲੇ ਜਿਹੜਾ ਸ਼ਬਦ ਪੜ੍ਹਦਾ ਹੈ, ਬਾਣੀ ਪੜ੍ਹਦਾ ਹੈ, ਹਰ ਵਕਤ ਗੁਰੂ ਜੀ ਨੂੰ ਚੇਤੇ ਕਰਦਾ ਹੈ। ਗੁਰਮੁਖੋ, ਕੱਲਾ ਸਿੱਖ ਹੀ ਚੇਤੇ ਨਹੀਂ ਕਰਦਾ, ਗੁਰੂ ਵੀ ਚੇਤਾ ਕਰਨ ਦੇ ਉੱਤੇ ਨਿਗਰਾਨੀ ਰੱਖਦਾ ਹੈ, ਆਪਣੀ ਨਜ਼ਰ 'ਚ ਰੱਖਦੇ ਨੇ ਸਤਿਗੁਰੂ। ਮਹਾਰਾਜ ਕਹਿੰਦੇ ਨੇ ਗੁਰੂ ਰਾਮਦਾਸ ਕਿ ਜਿਉ ਜਨਨੀ ਸੁਤ ਜਨ ਪਾਲਤੀ, ਨਾਕ ਰਾਖੈ ਨਦਰ ਬਾਜ਼ਾਰ, ਅੰਤਰ ਬਾਹਰ, ਅੰਦਰ ਬਾਹਰ ਜਾਂਦਿਆਂ ਮੁਖ ਦੇ ਗਰਾਸ, ਉਹਦੇ ਮੂੰਹ 'ਚ ਗਰਾਈਆਂ ਪਾਈ ਜਾਂਦੀ ਹੈ, ਦੁੱਧ ਪਿਆਂਦੀ ਹੈ। ਅੰਤਰ ਬਾਹਰ ਮੁਖ ਦੇ ਗਰਾਸ, ਖਿਨ ਖਿਨ ਪੋਚਾਰ, ਘੜੀ ਪਿੱਛੋਂ ਪੁਚਕਾਰਦੀ ਹੈ, ਪਿਆਰ ਕਰਦੀ ਹੈ। ਅੱਗੇ ਤਿਉ ਸਤਿਗੁਰ ਗੁਰਸਿੱਖ ਰਾਖਤਾ। ਫਿਰ ਸੁਣਿਓ, ਇਸ ਤਰ੍ਹਾਂ ਸਤਿਗੁਰੂ ਆਪਣੇ ਗੁਰਸਿੱਖ ਨੂੰ ਰੱਖਦੇ ਨੇ। ਪਿਆਰਿਓ, ਧੁਰ ਅੰਦਰ ਤੋਂ ਪਿਆਰ ਕਰਕੇ ਖਿਨ ਖਿਨ ਪੋਚਾਰ, ਤਿਉ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਇਸੇ ਤਰ੍ਹਾਂ ਗੁਰੂ ਜੀ ਖਿਨ ਖਿਨ ਜਦੋਂ ਟੋਟਾ ਪੈਂਦਾ ਸਿੱਖ ਨੂੰ, ਇੱਕੋ ਦਮ ਫੁਰਨਾ ਨਾਮ ਦਾ ਬਣਾ ਦਿੰਦੇ ਆ। ਪਤਾ ਲੱਗਦਾ ਹੁਣ ਇਹ ਭੁੱਖਾ ਲੱਗਣ ਲੱਗਾ, ਇੱਕੋ ਦਮ ਕੋਈ ਸੰਗਤ ਦੇ ਦਿੰਦੇ ਆ। ਮੇਰੀ ਫਿਰ ਬੇਨਤੀ ਹੈ ਗੁਰਮੁਖੋ, ਮੰਗਣ ਤੋਂ ਬਿਨਾਂ ਦਾਤਾਂ ਦਿੰਦੇ ਨੇ। ਤੂੰ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ।